ਸਤਿ ਸ਼੍ਰੀ ਅਕਾਲ ਜੀ, ਸਵਾਗਤ ਕਰਦੇ ਹਾਂ ਤੁਹਾਡਾ Waheguru Cloth House and Boutique Budhlada ਵੱਲੋਂ। ਅੱਜ ਫਿਰ ਇੱਕ ਨਵੀਂ ਕਲੈਕਸ਼ਨ ਦੇ ਨਾਲ ਹਾਜ਼ਰ ਹੋਏ ਆ। ਅੱਜ ਜਿਹੜੀ ਸਾਡੀ ਕਲੈਕਸ਼ਨ ਰਹੂਗੀ ਬੁਟੀਕ ਵਰਕ ਦੇ ਥੋੜੇ ਜਿਹੇ ਪਾਰਟੀ ਵੇਅਰ ਸੂਟ ਲੈ ਕੇ ਆਏ ਆ, ਜੋ ਬੁਟੀਕ ਵਰਕ ਦੇ ਅਸੀਂ ਰੈਡੀ ਕੀਤੇ ਆ ਸੂਟ। ਪ੍ਰਾਈਸ ਸਿਰਫ ਜੈਨੂਅਨ ਰਹਿਣੀ ਆ ਤੇ ਗੈਲੈਕਸੀ ਸਿਲਕ ਦੇ ਵਿੱਚ ਸੂਟ ਰਹਿਣ ਵਾਲੇ ਆ, ਬਹੁਤ ਹੀ ਪਿਆਰੇ ਜਿਹੇ। ਨਾਲ ਤੁਹਾਨੂੰ ਬਾਟਮ ਤੇ ਵਰਕ ਵੀ ਮਿਲੂਗਾ ਤੇ ਸ਼ਰਟ ਵਰਕ, ਬਾਜੂ ਵਰਕ ਸਭ ਤਰ੍ਹਾਂ ਦਾ ਅਵੇਲੇਬਲ ਹੈ ਜੀ ਸੂਟ। ਤੇ ਲਓ ਜੀ, ਵੀਡੀਓ ਲੱਗੇ ਅਸੀਂ ਸਟਾਰਟ ਕਰਨ। ਸਭ ਤੋਂ ਪਹਿਲਾਂ ਜਿਹੜੀਆਂ ਭੈਣਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਬੈਲ ਆਈਕਨ ਬਟਨ ਵੀ ਪ੍ਰੈਸ ਕਰ ਲਓ ਜੀ। ਠੀਕ ਹੈ ਜੀ, ਫਸਟ ਸੂਟ ਚੈੱਕ ਕਰੋ ਜੀ। ਇਹ ਹੈਗਾ ਲਾਈਟ ਜਿਹਾ ਸਕਿਨ ਬੇਸ ਦੇ ਵਿੱਚ ਆਊਗਾ ਸ਼ਰਟ। ਦੇਖੋ, ਲਾਈਟ ਕਲਰ ਦੀ ਸ਼ਰਟ ਆਉਣੀ ਹੈ, ਬਹੁਤ ਪਿਆਰੀ ਲੱਗਦੀ ਹੈ ਲਾਈਟ ਕਲਰ ਦੀ ਸ਼ਰਟ ਬਣੀ। ਤੇ ਇਹ ਵਾਲਾ ਆਉਣਾ ਘੇਰਾ ਜੀ, ਘੇਰਾ ਚੈੱਕ ਕਰੋ, 24-25 ਇੰਚ ਤੱਕ ਤੁਸੀਂ ਇਹਦਾ ਘੇਰਾ ਰੈਡੀ ਕਰ ਸਕਦੇ ਹੋ ਤੇ ਫੁੱਲ ਸਲੀਵਸ ਮਿਲਣਗੀਆਂ। ਇਹ ਵਾਲੀਆਂ ਤੁਹਾਨੂੰ ਪੂਰੀਆਂ ਫੁੱਲ ਸਲੀਵਸ ਮਿਲਣ ਵਾਲੀਆਂ ਜੀ। ਚੈੱਕ ਕਰੋ, ਇਹ ਫੁੱਲ ਸਲੀਵਸ ਹੈ। 3 ਮੀਟਰ ਸ਼ਰਟ ਦਾ ਕੱਪੜਾ ਰਹਿਣਾ, ਜਿੱਦਾਂ ਮਰਜ਼ੀ ਤੁਸੀਂ ਲੈਂਥ ਰੱਖ ਲਓ ਸ਼ਰਟ ਦੀ, 3 ਮੀਟਰ ਦੀ ਸ਼ਰਟ ਰਹਿਣੀ ਹੈ। ਇਹ ਘੇਰਾ ਆਉਣਾ ਜੀ। ਤੇ ਇਹ ਵਾਲਾ ਚੈੱਕ ਕਰੋ ਜੀ, ਇਹਦੀਆਂ ਸਲਵਾਰ, ਇਹ ਸਲਵਾਰ ਹੁਣ 3 ਮੀਟਰ ਦੀ ਤੁਹਾਨੂੰ ਸਲਵਾਰ ਮਿਲਣੀ ਹੈ ਜੀ। ਲਓ, 3 ਮੀਟਰ ਦੀ ਤੁਹਾਨੂੰ ਸਲਵਾਰ ਮਿਲੂਗੀ, 3 ਮੀਟਰ ਦੀ ਤੁਹਾਨੂੰ ਕਮੀਜ਼ ਮਿਲਣੀ ਹੈ। ਤੇ ਆਹ ਵਾਲਾ ਚੈੱਕ ਕਰੋ ਜੀ, ਇਹ ਆਉਣੀ ਸਲਵਾਰ, ਬਹੁਤ ਹੀ ਪਿਆਰੀ ਜਿਹੀ ਸਲਵਾਰ ਬਣੀ ਹੋਈ ਹੈ। ਇਹ ਸਲਵਾਰ ਦਾ ਡਿਜ਼ਾਈਨ ਹੈ ਤੇ ਐਦਾਂ ਹੀ ਡਾਰਕ ਕਲਰ ਦਾ ਤੁਹਾਡਾ ਸਲਵਾਰ ਨਾਲ ਦਾ ਦੁਪੱਟਾ ਅਟੈਚ ਹੋਊਗਾ ਜੀ। ਆ ਦੇਖ ਸਕਦੇ ਹੋ ਸੂਟ ਦੀ ਲੁੱਕ, ਕਿੱਦਾਂ ਸੂਟ ਰੈਡੀ ਹੋਣਾ, ਵੀਡੀਓ ਚੈੱਕ ਕਰੋ ਜੀ। ਫੁੱਲ ਹੈਵੀ ਤੁਹਾਨੂੰ ਸਲੀਵਸ ਮਿਲਣਗੀਆਂ ਜੀ। ਠੀਕ ਹੈ ਜੀ, ਬਾਟਮ ਤੇ ਵਰਕ, ਸਲੀਵਸ ਵਰਕ, ਘੇਰੇ ਦਾ ਵਰਕ, ਬਹੁਤ ਪਿਆਰੇ ਜਿਹੇ ਸੂਟ ਰਹਿਣ ਵਾਲੇ ਆ। ਪ੍ਰਾਈਸ ਰਹਿਣੀ 1000 ਰੁਪਏ, 1000 ਰੁਪਏ ਤੁਸੀਂ ਇਹ ਵਾਲੇ ਸੂਟ ਲੈ ਸਕਦੇ ਹੋ ਜੀ। ਇਹ ਸ਼ਰਟ ਪੀਸ ਰਹਿਣਾ, ਬਹੁਤ ਹੀ ਪਿਆਰਾ ਜਿਹਾ ਸ਼ਰਟ ਪੀਸ ਹੈ। ਕਲਰ ਚੈੱਕ ਕਰੋ, ਬਹੁਤ ਹੀ ਪਿਆਰਾ ਕਲਰ ਹੈ। ਤੇ ਇਹ ਵਾਲੀਆਂ ਰਹਿਣਗੀਆਂ ਇਹਦੀਆਂ ਫੁੱਲ ਹੈਵੀ ਸਲੀਵਸ। ਇਹ ਸਲੀਵਸ ਤੇ ਵਰਕ ਹੋਇਆ ਜੀ, ਘੇਰੇ ਤੇ ਵਰਕ ਹੋਇਆ ਤੇ ਬਾਟਮ ਰਹਿਣੀ ਇਹਦੇ ਨਾਲ ਮਹਿੰਦੀ ਸ਼ੇਡ 'ਚ। ਲਓ, ਬਹੁਤ ਪਿਆਰਾ ਸੂਟ ਬਣੂਗਾ ਜੀ ਰੈਡੀ ਹੋ ਕੇ, ਮਹਿੰਦੀ ਕਲਰ ਦਾ ਲੱਗੂਗਾ ਦੁਪੱਟਾ। ਗਲੈਕਸੀ ਸਿਲਕ ਹੈ ਜੀ, ਪਾਰਟੀ ਵੇਅਰ ਸੂਟ ਬਣਨੇ ਆ ਰੈਡੀ ਹੋ ਕੇ, ਪ੍ਰਾਈਸ 1000 ਰਹਿਣੀ ਹੈ। ਚੈੱਕ ਕਰੋ ਜੀ, ਇਹ ਬਾਟਮ ਦਾ ਵਰਕ ਹੈ, ਬਹੁਤ ਪਿਆਰੇ ਜਿਹੇ ਸੂਟ ਬਣਨੇ ਤੁਹਾਡੇ ਜਦੋਂ ਰੈਡੀ ਹੋ ਜਾਣੇ ਆ। 1000 ਰੁਪਇਆ ਸੂਟ ਦਾ ਪ੍ਰਾਈਸ ਹੈ ਜੀ ਤੇ ਪਾਰਟੀ ਵੇਅਰ ਸੂਟ ਰਹਿਣ ਵਾਲੇ ਆ ਸਾਰੇ। ਅਗਲਾ ਸੂਟ ਚੈੱਕ ਕਰੋ ਜੀ। ਲਓ, ਇਹ ਪਿਆਜੀ ਜਿਹੇ ਕਲਰ ਚ ਆਉਣੀ ਹੈ ਸ਼ਰਟ, ਗਲੈਕਸੀ ਸਿਲਕ ਰਹਿਣ ਵਾਲੀ ਆ, ਪਾਰਟੀ ਵੇਅਰ ਸੂਟ ਰੈਡੀ ਕਰ ਸਕਦੇ ਹੋ, ਬਹੁਤ ਹੀ ਪਿਆਰੇ ਜੇ। ਦੇਖੋ ਜੀ, ਇਹ ਰਹੂਗੀ ਸ਼ਰਟ, ਸ਼ਰਟ ਦਾ ਕਲਰ ਦੇਖੋ, ਬਹੁਤ ਪਿਆਰਾ ਕਲਰ ਰਹੂਗਾ। ਠੀਕ ਹੈ, 3 ਮੀਟਰ ਤੁਹਾਨੂੰ ਸ਼ਰਟ ਮਿਲਣੀ ਹੈ, 3 ਮੀਟਰ ਦੀ ਤੁਹਾਨੂੰ ਬਾਟਮ ਮਿਲਣੀ ਹੈ। ਇਹ ਵਾਲੀਆਂ ਰਹਿਣੀਆਂ ਜੀ ਇਹਦੀਆਂ ਸਲੀਵਸ। ਚੈੱਕ ਕਰੋ ਜੀ, ਇਹ ਸਲੀਵਸ ਰਹਿਣਗੀਆਂ, ਸਲੀਵਸ ਦਾ ਵਰਕ ਹੈ। ਬਾਟਮ ਦਿਖਾਵਾਂਗੇ ਤੁਹਾਨੂੰ, ਬਹੁਤ ਹੀ ਕਾਪਰ ਜਿਹੇ ਸ਼ੇਡ ਚ ਆਉਣੀ ਆ ਬਾਟਮ ਤੇ ਕਾਪਰ ਸ਼ੇਡ ਦਾ ਤੁਸੀਂ ਦੁਪੱਟਾ ਇਹ ਨਾਲ ਵੇਅਰ ਕਰ ਸਕਦੇ ਹੋ। ਲਓ ਜੀ, ਇਹ ਰਹੂਗੀ ਜੀ ਇਹਦੇ ਨਾਲ ਬਾਟਮ, ਇਹ ਵਾਲਾ ਰਹੂਗਾ ਬਾਟਮ ਦਾ ਵਰਕ। ਠੀਕ ਹੈ ਜੀ, ਬਾਟਮ ਦਾ ਵਰਕ ਰਹਿਣਾ, ਇਹ ਘੇਰੇ ਦਾ ਵਰਕ ਰਹਿਣਾ, ਬਹੁਤ ਪਿਆਰੇ ਸੂਟ ਰਹਿਣ ਵਾਲੇ ਆ। ਪ੍ਰਾਈਸ ਰਹਿਣੀ 1000 ਰੁਪਇਆ। ਦੇਖੋ ਜੀ, ਜੈਨੂਅਨ ਜਿਹੀ ਪ੍ਰਾਈਸ ਦੇ ਵਿੱਚ ਬਹੁਤ ਸੋਹਣੇ ਪਾਰਟੀ ਵੇਅਰ ਸੂਟ ਤੁਹਾਨੂੰ ਅਸੀਂ ਦੇ ਰਹੇ ਹਾਂ। ਅਗਲਾ ਸੂਟ ਚੈੱਕ ਕਰੋ ਜੀ। ਲਓ ਜੀ, ਇਹ ਵਾਲਾ ਦੇਖੋ ਜੀ, ਇਹ ਵੀ ਪਿਆਜੀ ਕਲਰ ਦੇ ਵਿੱਚ ਆਣਾ, ਬਹੁਤ ਹੀ ਪਿਆਰਾ ਜਿਹਾ ਸੂਟ ਰਹਿਣ ਵਾਲਾ।
ਲਓ ਜੀ, ਚੈੱਕ ਕਰੋ ਜੀ, ਬਹੁਤ ਪਿਆਰਾ ਸੂਟ ਹੈ। ਇਹ ਵਾਲਾ ਆਊਗਾ ਜੀ ਇਹਦਾ ਘੇਰਾ, ਬਹੁਤ ਹੀ ਪਿਆਰਾ ਜਿਹਾ ਘੇਰਾ ਬਣਿਆ ਹੋਇਆ ਤੇ ਇਹ ਵਾਲੀਆਂ ਆਉਣਗੀਆਂ ਇਹਦੀਆਂ ਸਲੀਵਸ। ਦੇਖੋ ਜੀ, ਇਹ ਸਲੀਵਸ ਆਉਣਗੀਆਂ, ਪੂਰੀਆਂ ਫੁੱਲ ਹੈਵੀ ਸਲੀਵਸ ਬਣੀਆਂ ਹੋਈਆਂ ਤੇ ਇਹ ਵਾਲੀ ਰਹਿਣੀ ਹੈ ਜੀ ਇਹਦੇ ਨਾਲ ਬਾਟਮ। ਲਓ, ਇਹ ਬਾਟਮ ਦਾ ਵਰਕ ਰਹਿਣਾ ਜੀ। ਇਹ ਕੰਟਰਾਸਟ, ਬਹੁਤ ਸੋਹਣਾ ਕੰਟਰਾਸਟ ਦਾ ਸੂਟ ਬਣਨਾ ਤੁਹਾਡਾ ਰੈਡੀ ਹੋ ਕੇ ਤੇ ਇਹ ਵਾਲਾ ਰਹਿਣਾ ਜੀ ਇਹਦੀ ਬਾਟਮ ਦਾ ਵਰਕ। ਬਹੁਤ ਹੀ ਪਿਆਰੇ ਜਿਹੇ ਸੂਟ ਬਣਨੇ ਆ। ਠੀਕ ਹੈ ਜੀ, ਅਗਲਾ ਸੂਟ ਚੈੱਕ ਕਰੋ। ਲਓ ਜੀ, ਆਹ ਵਾਲਾ ਸੂਟ ਚੈੱਕ ਕਰੋ ਜੀ। ਇਹ ਆਊਗਾ ਜੀ ਬਾਟਮ, ਬਹੁਤ ਪਿਆਰੀ ਜੀ ਬਾਟਮ ਬਣਨੀ ਹੈ ਤੁਹਾਡੀ। ਇਹ ਬਾਟਮ ਦਾ ਵਰਕ ਰਹਿਣ ਵਾਲਾ। ਠੀਕ ਹੈ ਜੀ, ਤੇ ਆਹ ਵਾਲੀ ਰਹਿਣੀ ਤੁਹਾਡੀ ਸ਼ਰਟ। ਸ਼ਰਟ ਦਾ ਵਰਕ ਦੇਖੋ, ਸ਼ਰਟ ਬਹੁਤ ਪਿਆਰੀ ਸ਼ਰਟ ਰਹਿਣ ਵਾਲੀ ਹੈ। ਲਓ ਜੀ, ਇਹ ਸ਼ਰਟ ਆਣੀ ਹੈ, ਇਹ ਬਾਟਮ ਆਣੀ ਹੈ। ਠੀਕ ਹੈ ਜੀ, ਇਹ ਸ਼ਰਟ ਆਣੀ ਹੈ, ਬਹੁਤ ਹੀ ਪਿਆਰੀ ਜੀ ਸ਼ਰਟ ਹੈ। ਇਹ ਬਾਟਮ ਤੇ ਵਰਕ ਆਣਾ ਤੇ ਫੁੱਲ ਹੈਵੀ ਤੁਹਾਨੂੰ ਸਲੀਵਸ ਮਿਲਣੀਆਂ। ਪ੍ਰਾਈਸ ਰਹਿਣਾ ਜੈਨੂਅਲ ਜਾਂ 1000 ਰੁਪਏ। ਇਹ ਆਉਣੀਆਂ ਇਹਦੀਆਂ ਸਲੀਵਸ ਤੇ ਇਹ ਆਉਣਾ ਜੀ ਘੇਰਾ। ਠੀਕ ਹੈ ਜੀ, ਤੇ ਪ੍ਰਾਈਸ ਰਹਿਣੀ ਹੈ ਸਿਰਫ 1000 ਰੁਪਏ। ਦੇਖੋ ਜੀ, ਡਿਜ਼ਾਈਨ ਕਲਰ ਚੈੱਕ ਕਰੀ ਚਲੋ, ਬਹੁਤ ਸੋਹਣੇ ਸੂਟ ਰਹਿਣ ਵਾਲੇ ਆ। ਅਗਲਾ ਸੂਟ ਚੈੱਕ ਕਰੋ ਜੀ। ਲਓ ਜੀ, ਇਹ ਆਉਣੀ ਸ਼ਰਟ, ਚੈੱਕ ਕਰੋ ਜੀ, ਬਹੁਤ ਹੀ ਪਿਆਰੀ ਜੀ ਸ਼ਰਟ ਬਣੀ ਹੋਈ ਹੈ। ਇਹ ਸ਼ਰਟ ਦਾ ਵਰਕ ਹੈ, ਇਹ ਸ਼ਰਟ ਦਾ ਵਰਕ ਹੈ ਜੀ। ਇਹ ਆਊਗਾ ਜੀ ਇਹਦੇ ਘੇਰੇ ਸਲੀਵਸ ਦਾ ਵਰਕ। ਠੀਕ ਹੈ ਜੀ, ਪੂਰੀਆਂ ਫੁੱਲ ਹੈਵੀ ਸਲੀਵਸ ਬਣੀਆਂ ਹੋਈਆਂ ਤੇ ਇਹ ਵਾਲੀ ਰਹਿਣੀ ਹੈ ਜੀ ਇਹਦੇ ਨਾਲ ਬਾਟਮ। ਲਓ ਜੀ, ਗਲੈਕਸੀ ਸਿਲਕ ਆਉਣਾ ਜੀ, ਬਹੁਤ ਸੋਹਣਾ ਸਟੱਫ ਰਹਿਣ ਵਾਲਾ, ਕਿਸੇ ਵੀ ਤਰ੍ਹਾਂ ਦਾ ਕੋਈ ਸ਼ਰਿੰਕ ਨਹੀਂ ਹੋਣਾ ਸਟੱਫ ਨੇ, ਬਹੁਤ ਫਾਈਨ ਸਟੱਫ ਹੈ। ਇਹ ਵਾਲੀ ਰਹੂਗੀ ਜੀ ਇਹਦੇ ਨਾਲ ਬਾਟਮ। ਲਓ ਜੀ, ਇਹ ਬਾਟਮ ਰਹਿਣ ਵਾਲੀ ਹੈ ਜੀ। ਠੀਕ ਹੈ ਜੀ, ਪ੍ਰਾਈਸ ਰਹਿਣਾ ਸਿਰਫ 1000 ਰੁਪਏ। 1000 ਦੇ ਵਿੱਚ ਤੁਸੀਂ ਇਹ ਵਾਲੇ ਸੂਟ ਸਾਡੇ ਕੋਲੋਂ ਬਾਈ ਕਰ ਸਕਦੇ ਹੋ। ਬਹੁਤ ਸੋਹਣੇ ਸੂਟ ਰਹਿਣ ਵਾਲੇ ਆ ਜੀ ਅੱਜ ਦੇ। ਅਗਲਾ ਸੂਟ ਚੈੱਕ ਕਰੋ ਜੀ। ਲਓ ਜੀ, ਇਹ ਵਾਲੀ ਸ਼ਰਟ ਚੈੱਕ ਕਰੋ ਜੀ, ਕਾਪਰ ਜੇ ਕਲਰ ਚ ਆਉਣੀ ਆ, ਮਹਿਰੂਨ ਕਾਪਰ ਜਿਹਾ ਕਲਰ ਹੈ, ਬਹੁਤ ਹੀ ਪਿਆਰਾ ਜੀ। ਲਓ, ਇਹ ਆਉਣੀਆਂ ਸਲੀਵਸ, ਇਹ ਸਲੀਵਸ ਦਾ ਵਰਕ ਹੈ ਜੀ ਤੇ ਇਹ ਵਾਲਾ ਰਹੂਗੀਆਂ ਇਹਦਾ ਸ਼ਰਟ ਦਾ ਘੇਰਾ। ਠੀਕ ਹੈ, ਸ਼ਰਟ ਦਾ ਘੇਰਾ ਬਣਿਆ ਹੋਇਆ ਤੇ ਇਹ ਵਾਲੀ ਰਹਿਣੀ ਹੈ ਜੀ ਇਹਦੇ ਨਾਲ ਬਾਟਮ। ਲਓ, ਇਹ ਬਾਟਮ ਦਾ ਵਰਕ ਆਉਣਾ। ਦੇਖੋ ਜੀ, ਮੈਚਿੰਗ ਸੂਟ ਬਣਨੇ ਆ ਬਹੁਤ ਪਿਆਰੇ ਜੀ। ਠੀਕ ਹੈ ਜੀ, ਮੈਚਿੰਗ ਸੂਟ ਬਹੁਤ ਪਿਆਰੇ ਪਿਆਰੇ ਮੈਚਿੰਗ ਸੂਟ ਬਣਨੇ ਆ। ਪ੍ਰਾਈਸ ਰਹਿਣੀ ਸਿਰਫ 1000 ਰੁਪਏ। ਚੈੱਕ ਕਰੋ ਜੀ, ਬਹੁਤ ਪਿਆਰੇ ਜਿਹੇ ਸੂਟ ਲੈ ਕੇ ਆਏ ਤੁਹਾਡੇ ਵਾਸਤੇ ਮੈਚਿੰਗ। ਅਗਲਾ ਕਲਰ ਚੈੱਕ ਕਰੋ ਜੀ ਇਹਦੇ 'ਚ।
ਲਓ ਜੀ, ਇਹ ਵਾਲਾ ਕਲਰ ਚੈੱਕ ਕਰੋ ਜੀ, ਇਹ ਵੀ ਬਹੁਤ ਪਿਆਰਾ ਕਲਰ ਰਹਿਣ ਵਾਲਾ। ਲਓ ਜੀ, ਇਹ ਵਾਲਾ ਆਉਣਾ ਜੀ ਘੇਰਾ, ਇਹ ਘੇਰਾ ਆਊਗਾ ਜੀ। ਇਹ ਇਹਦੀਆਂ ਸਲੀਵਸ ਬਣੀਆਂ ਹੋਈਆਂ, ਠੀਕ ਹੈ, ਸਲੀਵਸ ਦਾ ਵਰਕ ਹੈ। ਤੇ ਇਹ ਵਾਲੀ ਹੈਗੀ ਹੈ ਬਾਟਮ, 3 ਮੀਟਰ ਦੀ ਤੁਹਾਨੂੰ ਬਾਟਮ ਮਿਲਣ ਵਾਲੀ ਹੈ। ਲਓ ਜੀ, ਇਹ ਬਾਟਮ ਦਾ ਵਰਕ ਹੈ, ਬਹੁਤ ਪਿਆਰਾ ਸੂਟ ਰਹੂਗਾ ਜੀ। ਪ੍ਰਾਈਸ ਰਹਿਣੀ ਸਿਰਫ 1000 ਰੁਪਏ। ਠੀਕ ਹੈ ਜੀ, ਅਗਲਾ ਕਲਰ ਚੈੱਕ ਕਰੋ। ਲਓ ਜੀ, ਇਹ ਵੀ ਬਹੁਤ ਸੋਹਣਾ ਸੂਟ ਰਹਿਣਾ ਬਣ ਕੇ। ਲਓ ਜੀ, ਇੱਕ ਆਹ ਵਾਲਾ ਕਲਰ ਦੇਖੋ, ਇਹ ਬਣਿਆ ਹੋਇਆ ਇਹਦਾ ਘੇਰਾ, ਬਹੁਤ ਹੀ ਪਿਆਰਾ ਜਿਹਾ ਘੇਰਾ ਬਣਿਆ ਹੋਇਆ। ਇਹ ਸਲੀਵਸ ਰਹਿਣੀਆਂ ਜੀ ਪੂਰੀਆਂ ਫੁੱਲ ਹੈਵੀ ਸਲੀਵਸ ਹੈ ਇਹਦੀਆਂ। ਤੇ ਇਹ ਆਉਣਾ ਇਹਦੇ ਸਲਵਾਰ ਦਾ ਵਰਕ, ਇਹ ਸਲਵਾਰ ਦਾ ਵਰਕ ਆਉਣਾ ਜੀ, ਇਹ ਸਲਵਾਰ ਆਉਣੀ ਹੈ, ਬਹੁਤ ਪਿਆਰੀ ਸਲਵਾਰ ਬਣਨੀ ਹੈ। ਠੀਕ ਹੈ ਜੀ, ਤੇ ਪ੍ਰਾਈਸ ਰਹਿਣੀ ਸਿਰਫ 1000 ਰੁਪਏ। ਸੂਟ ਬਾਈ ਕਰਕੇ ਦੇਖੋ ਜੀ, ਸਟੱਫ ਬਹੁਤ ਫਾਈਨ ਹੈ, ਪਾਰਟੀ ਵੇਅਰ ਸੂਟ ਬਣਨੇ ਤੁਹਾਡੇ ਰੈਡੀ ਹੋ ਕੇ, ਤੇ ਪ੍ਰਾਈਸ ਸਿਰਫ ਜੈਨੂਅਲ ਜੀ ਰਹਿਣ ਵਾਲੀ ਹੈ। ਇਹ ਵਾਲਾ ਚੈੱਕ ਕਰੋ ਜੀ, ਕਲਰ ਦੇਖੋ, ਬਹੁਤ ਪਿਆਰਾ ਜਿਹਾ ਕਲਰ ਰਹਿਣ ਵਾਲਾ ਇਹਦਾ। ਲਓ ਜੀ, ਇਹ ਘੇਰਾ ਆਊਗਾ। ਠੀਕ ਹੈ ਜੀ, ਇਹ ਇਹਦੀਆਂ ਆਉਣੀਆਂ ਸਲੀਵਸ। ਲਓ ਜੀ, ਇਹ ਸਲੀਵਸ ਆਣੀਆਂ ਇਹਦੀਆਂ, ਤੇ ਬਾਟਮ ਇਹ ਵਾਲੀ ਬਾਟਮ ਰਹਿਣ ਵਾਲੀ ਹੈ ਜੀ। ਲਓ, ਇਹ ਰਹੂਗੀ ਜੀ ਨਾਲ ਬਾਟਮ, ਇਹ ਬਾਟਮ ਦਾ ਵਰਕ ਹੈ। ਬਹੁਤ ਪਿਆਰਾ ਸੂਟ ਬਣਨਾ ਜੀ, ਕੋਈ ਵੀ ਸੂਟ ਇਹਨੂੰ ਵੇਅਰ ਕਰ ਸਕਦਾ, ਯੰਗ ਓਲਡ ਸਭ ਲਈ ਸਭ ਤੋਂ ਵਧੀਆ ਸਟੱਫ ਰਹਿਣ ਵਾਲਾ, ਕਲਰ ਬਹੁਤ ਸੋਹਣੇ ਰਹਿਣ ਵਾਲੇ ਆ। ਠੀਕ ਹੈ ਜੀ, ਪ੍ਰਾਈਸ ਇਹਦੀ 1000 ਰੁਪਏ ਰਹਿਣ ਵਾਲੀ ਹੈ। ਅਗਲੇ ਸੂਟ ਚੈੱਕ ਕਰੋ ਜੀ। ਇਸ ਤੋਂ ਅੱਗੇ ਲੈ ਕੇ ਆਵਾਂਗੇ ਤੁਹਾਡੇ ਵਾਸਤੇ ਨਿੱਕੀ ਬੂਟੀ ਦੇ ਸੂਟ, ਬਹੁਤ ਪਿਆਰੇ ਜਿਹੇ ਸੂਟ ਰਹਿਣ ਵਾਲੇ ਨਿੱਕੀ ਬੂਟੀ ਦੇ। ਇਹ ਵਾਲਾ ਕਲਰ ਚੈੱਕ ਕਰੋ ਜੀ, ਪਿਓਰ ਵਿਕੋਸ ਔਰਗੈਂਜ਼ਾ ਦੇ ਵਿੱਚ ਸੂਟ ਬਣੇ ਹੋਏ ਆ। ਲਓ ਜੀ, ਬਹੁਤ ਪਿਆਰਾ ਜਿਹਾ ਸੂਟ ਰਹੂਗਾ ਜੀ ਇਹ। ਇਹਦਾ ਵੀ ਡਿਜ਼ਾਈਨ ਤੁਹਾਨੂੰ ਵੀਡੀਓ ਤੇ ਦਿਖਾਵਾਂਗੇ, ਸੂਟ ਕਿੱਦਾਂ ਬਣ ਕੇ ਰੈਡੀ ਹੋਣਾ। ਆਹ ਵਾਲਾ ਕਲਰ ਚੈੱਕ ਕਰੋ ਜੀ, ਪ੍ਰਾਈਸ ਰਹਿਣੀ ਇਹਦੀ ਵੀ 1000 ਰੁਪਇਆ। ਲਓ ਜੀ, ਪੂਰੀ ਸ਼ਰਟ ਦੇ ਉੱਪਰ ਛੋਟੇ ਛੋਟੇ ਫਲਾਵਰ ਆਉਣੇ ਆ, ਨਿੱਕੀ ਬੂਟੀ ਦਾ ਸੂਟ ਹੈ, ਸੂਟ ਬਣ ਕੇ ਬਹੁਤ ਸੋਹਣਾ ਰੈਡੀ ਹੋਣਾ ਜੀ। ਐਦਾਂ ਤੁਸੀਂ ਇਹਨੂੰ ਫਿਨਿਸ਼ਿੰਗ ਪੱਟੀ ਲਗਾ ਕੇ ਬਹੁਤ ਸੋਹਣਾ ਸੂਟ ਰੈਡੀ ਕਰ ਸਕਦੇ ਹੋ। ਫਿਨਿਸ਼ਿੰਗ ਪੱਟੀ ਦੇ ਲਓ ਜੀ ਐਦਾਂ, ਤੇ ਨਾਲ ਤੁਸੀਂ ਦੁਪੱਟੇ ਦੇ ਉੱਪਰ ਵੀ ਫਿਨਿਸ਼ਿੰਗ ਪੱਟੀ ਦੇ ਸਕਦੇ ਹੋ। ਫਿਨਿਸ਼ਿੰਗ ਪੱਟੀ ਦੁਪੱਟੇ ਤੇ ਸੂਟ ਤੇ, ਬਹੁਤ ਸੋਹਣਾ ਸੂਟ ਬਣਨਾ ਤੁਹਾਡਾ ਰੈਡੀ ਹੋ ਕੇ। ਤੇ ਇਹਦੇ ਤੁਹਾਨੂੰ ਸਲਵਾਰ ਦੇ ਉੱਪਰ ਵੀ ਵਰਕ ਮਿਲੂਗਾ, ਸਲੀਵਸ ਉੱਪਰ ਵੀ ਵਰਕ ਮਿਲੂਗਾ। ਦੇਖੋ ਜੀ, ਇਹ ਤੁਹਾਨੂੰ ਸਲਵਾਰ ਦਾ ਵਰਕ ਮਿਲੂਗਾ। ਠੀਕ ਹੈ ਜੀ, ਇਹ ਸਲਵਾਰ ਦਾ ਵਰਕ ਹੈ ਤੇ ਇਹਦੇ ਸਾਈਡ ਤੇ ਇਹਦੇ ਸਲੀਵਸ ਵਰਕ ਬਣਿਆ ਹੋਇਆ, ਇਸ ਸਾਈਡ ਤੇ ਸਲੀਵਸ ਵਰਕ ਬਣਿਆ ਹੋਇਆ। ਪਿੱਕ ਚੈੱਕ ਕਰੋ ਜੀ, ਕਿੱਦਾਂ ਡਿਜ਼ਾਈਨ ਬਣਨਾ ਸੂਟ ਦਾ, ਬਹੁਤ ਪਿਆਰੇ ਸੂਟ ਰਹਿਣ ਵਾਲੇ ਆ ਇਹ।
ਇਹਦੀ 1000 ਰੁਪਏ ਰਹਿਣੀ ਆ। ਸਲਵਾਰ ਉੱਪਰ ਵੀ ਤੁਹਾਨੂੰ ਮਿਲਣਾ ਵਰਕ, ਸਲਵਾਰ ਉੱਪਰ, ਬਾਹਾਂ ਉੱਪਰ ਸਭ ਤਰ੍ਹਾਂ ਦਾ ਇਹਦੇ ਵਰਕ ਮਿਲਣ ਵਾਲਾ ਤੇ ਪਿਓਰ ਵਿਕੋਸ ਔਰਗੈਂਜ਼ਾ ਰਹੂਗਾ। ਇੱਕ ਆਊਗਾ ਜੀ ਲੈਮਨ ਕਲਰ। ਲਓ ਜੀ, ਲੈਮਨ ਕਲਰ ਦੇ ਦੇਖੋ, ਬਹੁਤ ਪਿਆਰਾ ਜਿਹਾ ਕਲਰ ਹੈ ਵੀ ਲੈਮਨ ਕਲਰ। ਚੈੱਕ ਕਰੋ ਜੀ, ਬਹੁਤ ਸੋਹਣਾ ਸੂਟ ਰਹੂਗਾ ਬਣ ਕੇ ਇਹ। ਸਾਈਡ ਤੇ ਇਹਦੀ ਸਲੀਵਸ ਬਣੀਆਂ ਹੋਈਆਂ, ਸਾਈਡ ਤੇ ਇਹਦੇ ਸਲੀਵਸ ਬਣੀਆਂ, ਠੀਕ ਹੈ ਜੀ। ਇਹ ਵਾਲਾ ਰਹਿਣਾ ਜੀ ਇਹਦੀਆਂ ਬਾਹਾਂ ਦਾ ਵਰਕ, ਸਲੀਵਸ, ਸਲਵਾਰ ਦਾ ਵਰਕ, ਸਾਰਾ ਤਰ੍ਹਾਂ ਦਾ ਵਰਕ ਮਿਲੂਗਾ ਤੁਹਾਨੂੰ। ਤੇ ਇਹਦੇ ਉੱਪਰ ਵੀ ਤੁਸੀਂ ਫਿਨਿਸ਼ਿੰਗ ਪੱਟੀ ਦੇ ਸਕਦੇ ਹੋ ਜੀ, ਮਹਿਰੂਨ ਕਲਰ ਦੀ ਫਿਨਿਸ਼ਿੰਗ ਪੱਟੀ ਦੇ ਸਕਦੇ ਹੋ ਇਹਦੇ ਉੱਪਰ। ਬਹੁਤ ਸੋਹਣਾ ਸੂਟ ਬਣ ਜਾਣਾ ਮਹਿਰੂਨ ਕਲਰ ਦੀ ਫਿਨਿਸ਼ਿੰਗ ਪੱਟੀ ਦੇ ਕੇ। ਤੇ ਇਹਦੇ ਉੱਪਰ ਅਸੀਂ ਥੋੜੇ ਜਿਹੇ ਸਟੋਨ ਵੀ ਅਟੈਚ ਕੀਤੇ ਆ, ਥੋੜਾ ਜਿਹਾ ਜ਼ਿਆਦਾ ਲੁੱਕ ਦਿੱਤੀ ਸਟੋਨ ਅਟੈਚ ਕਰਕੇ। ਪ੍ਰਾਈਸ ਰਹਿਣੀ ਇਹਦੀ, ਇਹਦਾ 1000 ਰੁਪਏ ਰਹੂਗਾ ਜੀ। ਬਹੁਤ ਪਿਆਰਾ ਲੈਮਨ ਕਲਰ ਦੇ ਵਿੱਚ ਰਹੂਗਾ ਸੂਟ ਇਹ। ਪ੍ਰਾਈਸ 1000 ਰੁਪਏ ਜੀ ਇਹਦੀ। ਵਿਕੋਸ ਔਰਗੈਂਜਾ ਤੇ ਸੂਟ ਰੈਡੀ ਆ ਇਹ। ਤੇ ਇਸ ਦਾ ਅਗਲਾ ਕਲਰ ਚੈੱਕ ਕਰੋ, ਪਿੰਕ। ਲਓ ਜੀ, ਇਹ ਪਿੰਕ ਕਲਰ ਹੈ, ਪਿਆਜੀ ਜਿਹਾ ਕਲਰ ਹੈ, ਬਹੁਤ ਪਿਆਰਾ ਪਿਆਜੀ ਜਿਹਾ ਕਲਰ ਰਹਿਣ ਵਾਲਾ ਹੈ। ਦੇਖੋ ਜੀ, ਇਹਦੇ ਉੱਪਰ ਨਾ ਇੱਕ ਦੋ ਬੂਟੀਆਂ ਆਣਗੀਆਂ, ਇਸ ਕਰਕੇ ਥੋੜਾ ਜਿਹਾ ਸੂਟ ਅਸੀਂ ਦਵਾਂਗੇ ਲੈਸ 'ਚ ਦਵਾਂਗੇ ਜੀ। ਇਹ 'ਚ ਦੋ ਐਦਾਂ ਫਲਾਵਰ ਪਾਤੇ ਉਹਨਾਂ ਨੇ, ਦੋ ਬੂਟੀਆਂ ਆ ਰਹੀਆਂ, ਪਰ ਇਹ ਕੋਈ ਐਦਾਂ ਇਹਦਾ ਕੋਈ ਇਸ਼ੂ ਨਹੀਂ ਹੈਗਾ ਵੀ ਐਦਾਂ ਲੱਗ ਰਿਹਾ ਜਿਵੇਂ ਪਹਿਲਾਂ ਹੀ ਬਣਿਆ। ਤਾਂ ਇਹ ਸਿਰਫ ਤੁਹਾਨੂੰ ਅਸੀਂ 900 ਦੇ ਵਿੱਚ ਸੂਟ ਦਵਾਂਗੇ ਜੀ। ਇਹ ਵਾਲਾ ਸੂਟ ਤੁਹਾਨੂੰ ਸਿਰਫ 100 ਰੁਪਏ ਲੈਸ 'ਚ ਦਵਾਂਗੇ, 900 ਦੇ ਵਿੱਚ ਦਵਾਂਗੇ ਸੂਟ। ਸ਼ਿਪਿੰਗ ਵੀ ਤੁਹਾਨੂੰ ਇਹਦੇ ਵਿੱਚ ਫ੍ਰੀ ਦਵਾਂਗੇ ਜੀ, ਠੀਕ ਹੈ ਜੀ। ਤੇ ਅਗਲਾ ਸੂਟ ਚੈੱਕ ਕਰੋ ਜੀ। ਲਓ, ਇਹ ਹੈਗਾ ਫਰੋਜ਼ੀ ਕਲਰ ਦੇ ਵਿੱਚ, ਇਹ ਵੀ ਬਹੁਤ ਪਿਆਰਾ ਸੂਟ ਰਹਿਣ ਵਾਲਾ ਫਰੋਜ਼ੀ ਕਲਰ ਦੇ ਵਿੱਚ। ਲਓ ਜੀ, ਛੋਟੀ ਬੂਟੀ ਦਾ ਸੂਟ ਆਉਣਾ, ਬਹੁਤ ਪਿਆਰੇ ਪਿਆਰੇ ਫਲਾਵਰ ਬਣੇ ਹੋਏ ਆ। ਤੇ ਇਹਦੇ ਉੱਪਰ ਦੇ ਲਓ ਫਿਨਿਸ਼ਿੰਗ ਪੱਟੀ, ਵਿਕੋਸ ਔਰਗੈਂਜ਼ਾ ਰਹਿਣਾ ਜੀ, ਬਿਲਕੁਲ ਸੌਫਟ ਵਾਲਾ ਸਟੱਫ ਹੈ, ਕਿਸੇ ਤਰ੍ਹਾਂ ਦਾ ਕੋਈ ਚੁਭਣ ਵਾਲਾ ਸਟੱਫ ਨਹੀਂ ਹੈ। ਤੇ ਇਹਦੇ ਉੱਪਰ ਲਗਾ ਲਓ ਤੁਸੀਂ ਐਦਾਂ ਫਿਨਿਸ਼ਿੰਗ ਪੱਟੀ ਪਿੰਕ ਕਲਰ ਦੀ, ਦੁਪੱਟੇ ਉੱਪਰ ਦੇ ਲਓ ਤੇ ਬਹੁਤ ਸੋਹਣੀ ਲੁੱਕ ਆਉਣੀ ਹੈ ਸੂਟਾਂ ਦੀ ਤੁਹਾਡੀ। ਪ੍ਰਾਈਸ ਰਹਿਣਾ 1000 ਰੁਪਏ। ਬਾਟਮ ਉੱਪਰ ਵੀ ਵਰਕ ਮਿਲੂਗਾ ਤੁਹਾਨੂੰ, ਸਲੀਵਸ ਉੱਪਰ ਵੀ ਵਰਕ ਮਿਲੂਗਾ ਜੀ, ਠੀਕ ਹੈ ਜੀ। ਅਗਲਾ ਕਲਰ ਚੈੱਕ ਕਰੋ, ਇਹ ਵਾਲਾ ਕਲਰ ਆਊਗਾ, ਬਹੁਤ ਸੋਹਣਾ ਕਲਰ ਰਹਿਣ ਵਾਲਾ, ਇਹ ਵੀ ਕਾਪਰ ਜਿਹਾ। ਲਓ ਜੀ, ਇਹ ਕਾਪਰ ਕਲਰ ਆਊਗਾ, ਬਹੁਤ ਪਿਆਰਾ ਜਿਹਾ ਕਾਪਰ ਕਲਰ ਹੈ, ਚੈੱਕ ਕਰੋ ਜੀ, ਠੀਕ ਹੈ ਜੀ। ਕਾਪਰ ਕਲਰ ਹੈ, ਬਹੁਤ ਪਿਆਰਾ ਜਿਹਾ। ਤੇ ਇਹਦੇ ਉੱਪਰ ਵੀ ਤੁਸੀਂ ਪਿੰਕ ਕਲਰ ਦੀ ਦੇ ਸਕਦੇ ਹੋ ਫਿਨਿਸ਼ਿੰਗ ਪੱਟੀ। ਲਓ ਜੀ, ਪਿੰਕ ਕਲਰ ਦੀ ਦਿਓ ਫਿਨਿਸ਼ਿੰਗ ਪੱਟੀ ਇਹਦੇ ਉੱਪਰ, ਠੀਕ ਹੈ ਜੀ। ਪੀਚ ਕਲਰ ਚ ਆਊਗੀ ਸੂਟ। ਲਓ, ਇਹ ਵਾਲੇ ਕਲਰ ਦੀ ਫਿਨਿਸ਼ਿੰਗ ਪੱਟੀ ਆਣੀ ਆ, ਐਦਾਂ ਹੀ ਦੁਪੱਟੇ ਉੱਪਰ ਦੇ ਲਓ ਤੇ ਸੂਟ ਬਣਨਾ ਤੁਹਾਡਾ ਰੈਡੀ ਹੋ ਕੇ ਬਹੁਤ ਸੋਹਣਾ। ਤੇ ਕੰਮ ਤੁਹਾਨੂੰ ਮਿਲੂਗਾ ਇਹਦੇ ਉੱਪਰ ਸਲੀਵਸ ਦਾ ਕੰਮ ਤੇ ਸਲਵਾਰ ਦਾ ਕੰਮ, ਠੀਕ ਹੈ ਜੀ। ਛੋਟੀਆਂ ਛੋਟੀਆਂ ਬੂਟੀਆਂ ਆਉਣਗੀਆਂ, ਬਹੁਤ ਸੋਹਣੀ ਲੁੱਕ ਆਉਣੀ ਹੈ ਸੂਟ ਦੀ, ਕੋਈ ਵੀ ਲੇਡੀਜ਼ ਇਹਨੂੰ ਬਣਾ ਸਕਦੀ ਹੈ ਜੀ। ਇਹ ਵਾਲਾ ਸੂਟ ਚੈੱਕ ਕਰੋ ਜੀ, ਇਹ ਵੀ ਬਹੁਤ ਪਿਆਰਾ ਸੂਟ ਰਹਿਣ ਵਾਲਾ ਪਿਆਜੀ ਕਲਰ ਦੇ ਵਿੱਚ, ਠੀਕ ਹੈ ਜੀ। ਪਰਪਲ ਜਿਹੇ ਕਲਰ ਦੀਆਂ ਛੋਟੀਆਂ ਛੋਟੀਆਂ ਬਣੀਆਂ ਹੋਈਆਂ ਬੂਟੀਆਂ ਤੇ ਪਰਪਲ ਕਲਰ ਦਾ ਦੁਪੱਟਾ ਲੈ ਲਓ, ਜਿੱਦਾਂ ਦਾ ਮਰਜ਼ੀ ਦੁਪੱਟਾ ਲੈ ਲਓ, ਐਦਾਂ ਲਾ ਲਓ ਇਹਦੇ ਉੱਪਰ ਫਿਨਿਸ਼ਿੰਗ ਪੱਟੀ।
ਤੇ ਤੁਹਾਨੂੰ ਸਲਵਾਰ ਉੱਪਰ ਵੀ ਮਿਲੂਗਾ ਜੀ ਵਰਕ ਤੇ ਬਾਹਾਂ ਉੱਪਰ ਵੀ ਤੁਹਾਨੂੰ ਬੂਟੀਆਂ ਮਿਲਣਗੀਆਂ। ਸੂਟ ਰਹਿਣਾ ਬਹੁਤ ਪਿਆਰਾ ਬਣ ਕੇ। ਦੇਖੋ ਜੀ, ਛੋਟੇ ਛੋਟੇ ਫਲਾਵਰ ਆ, ਕੋਈ ਵੀ ਮਰਜ਼ੀ ਬਣਾ ਲਓ ਤੇ ਬਹੁਤ ਸੋਹਣੀ ਲੁੱਕ ਆਉਣੀ ਹੈ ਸੂਟ ਦੀ। ਡਬਲ ਸ਼ੇਡ ਕਰਵਾ ਲਓ ਦੁਪੱਟਾ ਜੀ ਇਹਦੇ ਨਾਲ ਤੇ ਪ੍ਰਾਈਸ ਰਹਿਣੀ 1000 ਰੁਪਏ। ਵਿਕੋਸ ਔਰਗੈਂਜ਼ਾ ਦੇ ਵਿੱਚ ਸੂਟ ਰਹਿਣਾ ਜੀ ਇਹ। ਸਿਰਫ 1000 ਰੁਪਏ ਅਸੀਂ ਤੁਹਾਨੂੰ ਪ੍ਰਾਈਸ ਦੇ ਰਹੇ ਇਹਨਾਂ ਸੂਟਾਂ ਦੀ। ਇਸ ਤੋਂ ਅੱਗੇ ਸੂਟ ਚੈੱਕ ਕਰੋ ਜੀ। ਲਓ, ਇਹ ਵਾਲਾ ਸੂਟ ਚੈੱਕ ਕਰੋ ਜੀ। ਇੱਕ ਇਹ ਵਾਲਾ ਸੂਟ ਚੈੱਕ ਕਰੋ ਜੀ, ਇਹ ਵੀ ਬਹੁਤ ਪਿਆਰੇ ਸੂਟ ਹੈ। ਦੋ ਸੂਟ ਸਾਡੇ ਕੋਲ, ਤਿੰਨ ਸੂਟ ਅਵੇਲੇਬਲ ਹੈ ਸੇਮ ਡਿਜ਼ਾਈਨ ਦੇ, ਠੀਕ ਹੈ। ਜੇ ਕਈ ਵਾਰੀ ਕਿਸੇ ਨੇ ਦੋ ਸੂਟ ਸੇਮ ਲੈਣੇ ਹੁੰਦੇ ਆ ਨਾ, ਤੇ ਤਿੰਨ ਸੂਟ ਅਵੇਲੇਬਲ ਹੈ ਸੇਮ ਡਿਜ਼ਾਈਨ ਦੇ। ਚੈੱਕ ਕਰੋ ਜੀ, ਨੈਕ ਬਣਿਆ ਹੋਇਆ, ਕਾਫੀ ਫੇਮਸ ਡਿਜ਼ਾਈਨ ਹੈ ਇੰਸਟਾ ਦਾ ਇਹ ਤੇ ਸੋਹਣਾ ਵੀ ਬਹੁਤ ਬਣਦਾ ਸੂਟ ਰੈਡੀ ਹੋ ਕੇ। ਚੈੱਕ ਕਰੋ, ਤੁਸੀਂ ਪਿਕ ਚੈੱਕ ਕਰ ਸਕਦੇ ਹੋ ਕਿੱਦਾਂ ਲੱਗਣਾ ਸੂਟ ਰੈਡੀ ਹੋ ਕੇ। ਪੂਰੀਆਂ ਫੁੱਲ ਹੈਵੀ ਸਲੀਵਸ ਹੋਣੀਆਂ ਤੇ ਸਲਵਾਰ ਉੱਪਰ ਵੀ ਤੁਹਾਨੂੰ ਵਰਕ ਮਿਲਣਾ ਜੀ ਇਹਦੇ। ਦੇਖੋ, ਐਦਾਂ ਸੂਟ ਬਣਨਾ ਜੀ, ਬਹੁਤ ਪਿਆਰਾ ਜਿਹਾ ਸੂਟ ਬਣਨਾ ਰੈਡੀ ਹੋ ਕੇ। ਦੇਖੋ ਜੀ, ਪੂਰਾ ਫੁੱਲ ਹੈਵੀ ਨੈਕ ਬਣਿਆ ਹੋਇਆ, ਬਹੁਤ ਹੀ ਪਿਆਰਾ। ਤੇ ਇਹ ਆਉਣਾ ਸਲਵਾਰ ਦੇ ਉੱਪਰ ਕੰਮ, ਇਹ ਸਲਵਾਰ ਤੇ ਵਰਕ ਆਉਣਾ ਜੀ ਤੇ ਇਹ ਆਉਣੀਆਂ ਜੀ ਫੁੱਲ ਹੈਵੀ ਸਲੀਵਸ ਇਹਦੀਆਂ। ਬਹੁਤ ਸੋਹਣਾ ਸੂਟ ਬਣਦਾ ਜੀ ਇਦਾਂ ਰੈਡੀ ਹੋ ਕੇ। ਦੇਖੋ ਜੀ, ਇਹ ਫੁੱਲ ਹੈਵੀ ਸੂਟ ਬਣਨਾ, ਐਦਾਂ ਨੈਕ ਤੇ ਵਰਕ ਆਉਣਾ, ਐਦਾਂ ਨੈਕ ਤੇ ਵਰਕ ਆਊਗਾ ਜੀ। ਤੇ ਇਹ ਸਲੀਵਸ ਬਣਨ ਵਾਲੀਆਂ, ਪੂਰੀਆਂ ਫੁੱਲ ਹੈਵੀ ਸਲੀਵਸ ਬਣਨਗੀਆਂ ਤੇ ਬਹੁਤ ਸੋਹਣਾ ਸੂਟ ਬਣਨਾ ਜੀ। ਜਾਰਜਟ ਦੇ ਵਿੱਚ ਸੂਟ ਹੈ ਤੇ ਪ੍ਰਾਈਸ ਇਹਦੀ 950 ਰੁਪਏ ਰਹਿਣ ਵਾਲੀ ਹੈ। ਵਰਕ ਦੀ ਫਿਨਿਸ਼ਿੰਗ ਤੁਸੀਂ ਦੇਖ ਸਕਦੇ ਹੋ, ਠੀਕ ਹੈ ਜੀ। ਪ੍ਰਾਈਸ ਇਹਦੀ 950 ਰਹੂਗੀ। ਸੇਮ ਤਿੰਨ ਸੂਟ ਹੈਗੇ ਸਾਡੇ ਕੋਲੇ ਬਲੈਕ ਕਲਰ ਦੇ, ਜੇ ਕਿਸੇ ਨੇ ਇੱਕੋ ਜਿਹੇ ਸੂਟ ਲੈਣੇ ਆ। ਤੇ ਅਗਲਾ ਸੂਟ ਚੈੱਕ ਕਰੋ ਜੀ। ਲਓ ਜੀ, ਆਹ ਵਾਲਾ ਸੂਟ ਚੈੱਕ ਕਰੋ, ਇਹ ਵੀ ਬਹੁਤ ਪਿਆਰਾ ਸੂਟ ਹੈ। ਇਹ ਵੀ ਕਾਫੀ ਭੈਣਾਂ ਦੇ ਆਰਡਰ ਹੈ, ਹਜੇ ਸੂਟ ਸਾਡੇ ਕੋਲੇ ਬਣ ਕੇ ਨਹੀਂ ਆਏ ਸੇਮ ਡਿਜ਼ਾਈਨ ਦੇ ਸੂਟ। ਤੇ ਇਹ ਵਾਲਾ ਸੂਟ ਤੁਹਾਨੂੰ ਦਿਖਾਵਾਂਗੇ ਤੇ ਇਹ ਚੈੱਕ ਕਰੋ, ਬਹੁਤ ਪਿਆਰਾ ਸੂਟ ਰਹਿਣ ਵਾਲਾ ਇਹ। ਦੇਖੋ ਜੀ, ਇਹ ਆਉਣਾ ਫਰੰਟ, ਸ਼ਰਟ ਦਾ ਫਰੰਟ ਆਉਣਾ। ਪਿਕ ਚੈੱਕ ਕਰੋ ਜੀ, ਕਿੱਦਾਂ ਸੂਟ ਬਣ ਕੇ ਰੈਡੀ ਹੋਣਾ ਜੀ ਇਹ। ਇਹ ਵਾਲੀ ਪਿਕ ਹੈ ਸੂਟ ਦੀ। ਦੇਖੋ ਜੀ, ਐਦਾਂ ਸੂਟ ਬਣਨਾ ਜੀ, ਜਦੋਂ ਰੈਡੀ ਹੋਊਗਾ ਸੂਟ ਦੀ ਲੁੱਕ ਐਦਾਂ ਦੀ ਆਣੀ ਹੈ। ਸ਼ਰਟ ਦਾ ਫਰੰਟ ਆਉਣਾ ਜੀ, ਕਲਰ ਹੈ ਨਾ ਪਿੰਕ ਪਿਆਜੀ ਜਿਹਾ ਕਲਰ, ਬਹੁਤ ਪਿਆਰਾ ਜਿਹਾ ਕਲਰ ਹੈ ਪਿੰਕ ਪਿਆਜੀ ਜਿਹਾ। ਤੇ ਇਹ ਫਰੰਟ ਆਉਣਾ ਸ਼ਰਟ ਦਾ ਤੇ ਇਹ ਬੈਕ ਤੇ ਡਿਜ਼ਾਈਨ ਆਉਣਾ, ਇਹ ਨੈਕ ਦਾ ਬੈਕ ਹੈ, ਠੀਕ ਹੈ ਜੀ। ਤੇ ਇਹ ਆਉਣੀਆਂ ਸਲੀਵਸ ਇਹਦੀਆਂ, ਪੂਰੀਆਂ ਫੁੱਲ ਹੈਵੀ ਸਲੀਵਸ ਬਣੀਆਂ ਹੋਈਆਂ ਤੇ ਪ੍ਰਾਈਸ ਇਹਦੀ ਵੀ 1000 ਰੁਪਏ ਰਹਿਣਾ ਤੇ ਸ਼ਿਪਿੰਗ ਚਾਰਜ ਐਕਸਟਰਾ ਰਹਿਣ ਵਾਲਾ ਜੀ। ਇਹ ਸਨ ਅੱਜ ਦੇ ਸੂਟ। ਇਹਨਾਂ ਵਿੱਚੋਂ ਜਿਹੜਾ ਸੂਟ ਤੁਹਾਨੂੰ ਪਸੰਦ ਆਉਂਦਾ, ਸਕਰੀਨਸ਼ਾਟ ਲਓ ਤੇ ਆਪਣਾ ਆਰਡਰ ਬੁੱਕ ਕਰੋ। ਕੱਲ ਫਿਰ ਇੱਕ ਨਵੀਂ ਕਲੈਕਸ਼ਨ ਦੇ ਨਾਲ ਹਾਜ਼ਰ ਹੋਵਾਂਗੇ ਜੀ। ਅੱਜ ਦੀ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।